ਕਦੋਂ ਸ਼ੁਰੂਆਤ ਹੋਈ ਔਰ ਕਿਵੇਂ ਚੱਲ ਰਹੀ ਹੈ ਜੀ ਅੱਜ ਨਿਰੰਤਰ ਤੱਕ?
ਇਹ ਲਗਾਤਾਰ 2019 ਤੋਂ ਸ਼ੁਰੂ ਹੋਈ ਸੀ। ਕਰੋਨਾ ਕਾਲ ਦੇ ਵਿੱਚ ਵੀ ਇਸ ਅਸਥਾਨ ਨੇ ਬੜੀ ਸੇਵਾ ਕੀਤੀ ਸੀਗੀ ਜੀ।
ਅੱਛਾ ਜੀ।
ਉਦੋਂ 2 ਲੱਖ ਤੋਂ ਵੱਧ ਬੰਦਿਆਂ ਸੰਗਤਾਂ ਨੂੰ ਲੰਗਰ ਛਕਾਇਆ ਜੀ ਪੂਰੇ ਪੰਜਾਬ। ਤੇ ਵੀ ਘੱਟ ਤੋਂ ਘੱਟ 5-6 ਹਜ਼ਾਰ ਤੋਂ ਲੈ ਕੇ, ਮਤਲਬ ਹਿਸਾਬ ਨਹੀਂ ਲਾ ਸਕਦੇ ਕੋਈ ਵੀ।
ਅੱਛਾ ਜੀ, ਅੱਛਾ ਜੀ।
ਤੇ ਕੋਈ ਵੀ ਇੱਥੇ ਕਿਸੇ ਨਾਲ ਭੇਦਭਾਵ ਨਹੀਂ।
ਹਾਂ, ਕਿੰਨੀ ਸੰਗਤ ਦੇ ਵਾਸਤੇ ਲੰਗਰ ਰੋਜ਼ ਤਿਆਰ ਕੀਤਾ ਜਾਂਦਾ ਜੀ?
ਲੱਖਾਂ ਦੇ ਤੁਸੀਂ ਲੱਖ ਦੇ ਹਿਸਾਬ ਲੱਖ 'ਚ ਹੀ ਲਾ ਸਕਦੇ ਆ ਜੀ। ਜਿਵੇਂ ਹੁਣ 50 ਗੱਡੀਆਂ ਚੱਲਦੀਆਂ ਪੂਰੇ ਪੰਜਾਬ 'ਚ।
ਅੱਛਾ ਜੀ।
ਪੰਜਾਬ ਦੇ ਜਿੰਨੇ ਵੀ ਸਿਵਲ ਹਸਪੀਟਲ ਆ, ਤੁਸੀਂ PGI ਲਾ ਲਓ, ਮੁਹਾਲੀ ਲਾ ਲਓ, ਰੋਪੜ ਲਾ ਲਓ, ਨਵਾਂ ਸ਼ਹਿਰ ਲਾ ਲਓ, ਗੜ੍ਹਸ਼ੰਕਰ ਲਾ ਲਓ, ਅਨੰਦਪੁਰ ਸਾਹਿਬ ਲਾ ਲਓ, ਜਿੰਨੇ ਵੀ ਆ ਸਾਡੇ ਕੋਲੇ ਘੱਟ ਤੋਂ ਘੱਟ 70 65 70 75 ਬੰਦੇ ਜਿਹੜੇ ਸੇਵਾਦਾਰ ਰੱਖੇ ਨੇ ਪੱਕੇ।
ਹਾਂ, ਅੱਛਾ ਜੀ।
ਚਾਹੇ ਉਹ PGI ਜਾਣੀ ਹੈ, ਚਾਹੇ ਮੁਹਾਲੀ ਜਾਣੀ ਹੈ, ਚਾਹੇ ਤਰਨ ਤਾਰਨ ਜਾਣੀ, ਤੇ 10 ਵਜੇ ਤੋਂ ਲਗਭਗ ਗੱਡੀਆਂ ਪਹੁੰਚ ਜਾਂਦੀਆਂ ਜੀ।
ਅੱਛਾ ਜੀ। ਅੱਛਾ ਜੀ, ਕਿੰਨਾ ਰਾਸ਼ਨ ਰੋਜ਼ ਦਾ ਬਣਦਾ ਜੀ ਲੰਗਰ ਤਿਆਰ?
ਮੈਂ ਕਿਹਾ ਜੀ ਕੋਈ ਹਿਸਾਬ ਨਹੀਂ ਲਾ ਸਕਦੇ ਜੀ। ਆਹ ਕੜਾਹੇ ਦੇਖੋ ਤੁਸੀਂ, ਤੇ ਚਾਹ ਵੀ ਜਾਂਦੀ ਆ, ਸਾਡੇ ਬਿਸਕੁਟ ਬੇਕਰੀ ਵੀ ਆਪਣੀ ਆ, ਐਤਵਾਰ ਨੂੰ ਇੱਥੇ ਪੀਜ਼ਾ ਵੀ ਚੱਲਦਾ।
ਅੱਛਾ। ਹਾਂ, ਮੈਂ ਹਾਂ। ਅੱਛਾ ਜੀ।
ਇਹ ਸਾਡੀਆਂ ਫਰਿੱਜਾਂ ਵਗੈਰਾ ਜਿਨ੍ਹਾਂ 'ਚ ਦੁੱਧ ਬਾਅਦ ਜੋ ਵੀ ਠੰਡਾ ਤੱਤਾ ਰੱਖਣਾ ਹੈ ਜੀ।
ਕੀ? ਅੱਛਾ, ਇਹ ਸਾਰਾ ਫਰੀਜ਼ਰ ਲੱਗਾ ਪਿਆ ਇੱਥੇ।
ਤੇ ਹਾਂਜੀ ਹਾਂਜੀ ਸਾਰਾ ਇਹ, ਹਾਂਜੀ ਹਾਂਜੀ, ਇਹ ਸੰਗਤ ਹੁਣ ਸੇਵਾ ਕਰ ਰਹੀ ਆ, ਗੋਭੀ ਬਣਨੀ ਆ।
ਆਹ ਸੰਗਤ ਜਿਹੜੀ ਹੈ ਕੱਲ੍ਹ ਵਾਸਤੇ ਤਿਆਰ ਹੋ ਰਿਹਾ?
ਸਾਡਾ ਵੱਖਰਾ ਵੱਖਰਾ ਮੈਨੂੰ ਗੋਭੀ ਉਹ ਆ ਜਿਹੜੀ ਸੰਗਤ ਸੇਵਾ ਭੇਜਦੀ ਆ।
ਅੱਛਾ ਜੀ।
ਸਾਡੇ ਰਾਜਮਾ, ਕਾਲੇ ਚਨੇ, ਵਾਈਟ ਚਨੇ, ਕੜੀ ਚੌਲ ਤੇ ਦਾਲ, ਮਿਕਸ ਦਾਲ, ਮਤਲਬ ਇਦਾਂ ਦੀ ਅਸੀਂ ਸਾਡੀ ਵੱਖਰਾ ਵੱਖਰਾ ਮੀਨੂ ਹਰ ਰੋਜ਼ ਦਾ।
ਹਾਂ ਹਾਂ ਹਾਂ। ਅੱਛਾ ਜੀ। ਅੱਛਾ ਜੀ।
ਕੀ ਕੀਤੀ
ਕਦੇ ਉਹ ਆਪ ਸਾਹਮਣੇ ਕਿਉਂ ਨਹੀਂ ਆਉਂਦੇ?
ਉਹਨਾਂ ਦੀ ਇਹ ਸੋਚ ਹੈ ਵੀ ਜੋ ਕੁਝ ਕਰ ਰਹੇ ਆ ਗੁਰੂ ਪਿਤਾ ਗੁਰੂ ਨਾਨਕ ਸਾਹਿਬ ਆਪ ਕਰ ਰਹੇ ਆ, ਮੈਂ ਕੁਝ ਨਹੀਂ ਕਰ ਰਿਹਾ ਤੇ ਨਾ ਹੀ ਕੋਈ ਬੰਦਾ ਕਰ ਰਿਹਾ, ਉਹ ਖੁਦ ਆਪ ਵਰਤ ਰਹੇ, ਇਸੇ ਕਰਕੇ ਉਹ ਮੂਹਰੇ ਨਹੀਂ ਆਉਂਦੇ।
ਹਾਂ। ਅੱਛਾ ਜੀ।
ਮੇਰੀ ਉਹ ਕਹਿੰਦੇ ਮੇਰੀ ਕੀ ਔਕਾਤ ਹੈ।
ਹਾਂ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸ਼੍ਰੀ gururamdasji langar sewa ਪਿੰਡ ਪੁਰਹੀਰਾਂ ਹੁਸ਼ਿਆਰਪੁਰ ਵਿਖੇ, ਜਿੱਥੇ ਹਰ ਰੋਜ਼ 1 ਲੱਖ ਸੰਗਤ ਤੋਂ ਵੱਧ ਦੇ ਲਈ ਲੰਗਰ ਪਕਾ ਕੇ ਨਾ ਸਿਰਫ ਇਸ ਲੰਗਰ ਹਾਲ ਦੇ ਵਿੱਚ ਛਕਾਇਆ ਜਾਂਦਾ ਹੈ, ਬਲਕਿ ਪੂਰੇ ਪੰਜਾਬ ਭਰ ਦੇ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨੂੰ ਅਤੇ ਮਰੀਜ਼ਾਂ ਦੇ ਵਾਰਸਾਂ ਨੂੰ ਪਹੁੰਚ ਵੀ ਕੀਤੀ ਜਾਂਦੀ ਹੈ। ਤਾਂ ਸਾਰੀ ਪ੍ਰੋਸੈਸ ਕਿਵੇਂ ਚੱਲਦਾ ਹੈ, ਇਸ ਲੰਗਰ ਦੀ ਸੇਵਾ ਨੂੰ ਕਿਵੇਂ ਸ਼ੁਰੂ ਕੀਤਾ ਗਿਆ ਔਰ ਇਹਨੂੰ ਨੇਪਰੇ ਕਿਵੇਂ ਚੜਾਇਆ ਜਾਂਦਾ, ਤੇ ਸਾਡੇ ਨਾਲ ਮੁੱਖ ਸੇਵਾਦਾਰ ਭਾਈ ਗੁਰਲਿਆਕਤ ਸਿੰਘ ਬਰਾੜ ਜੀ ਜੁੜੇ ਨੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਠਾਕ ਹੈ ਜੀ?
ਬੜੀ ਵਧੀਆ ਜੀ, ਬੜੀ ਮਹਾਨ ਸੇਵਾ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ।
ਹਾਂਜੀ ਹਾਂਜੀ।
ਕਦੋਂ ਸ਼ੁਰੂਆਤ ਹੋਈ ਔਰ ਕਿਵੇਂ ਚੱਲ ਰਹੀ ਹੈ ਜੀ ਅੱਜ ਨਿਰੰਤਰ?
ਇਹ ਜੀ 2019 ਦੇ ਵਿੱਚ ਸੇਵਾ ਸ਼ੁਰੂ ਹੋਈ ਸੀਗੀ ਜੀ।
ਹਾਂ
ਤੇ ਸਾਡੇ ਭਰਾਤਾ ਵੀ ਆ ਬਾਬਾ ਮਨਜੀਤ ਸਿੰਘ ਜੀ, ਉਹ USA ਰਹਿੰਦੇ ਨੇ, ਤੇ ਉਹਨਾਂ ਦੇ ਸਹਿਯੋਗੀ ਜਿਵੇਂ ਗੁਰਦੀਪ ਸਿੰਘ ਮਲਕ ਜੀ ਹੋ ਗਏ, ਤੇ ਹੋਰ ਵੀ ਸਾਰੇ ਯਾਰ ਮਿੱਤਰ ਸਾਰੇ ਰਲ ਮਿਲ ਕੇ ਸਾਰੀ ਟੀਮ ਇਹਨੂੰ ਸੇਵਾ ਨੂੰ ਚਲਾ ਰਹੀ ਹੈ ਜੀ।
ਜੀ। ਜੀ ਜੀ। ਅੱਛਾ ਜੀ, ਇਹ ਲਗਾਤਾਰ ਚੱਲਦੀ ਹੈ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਹਾਂਜੀ, ਲਗਾਤਾਰ ਇਹ ਲਗਾਤਾਰ 2019 ਤੋਂ ਸ਼ੁਰੂ ਹੋਈ ਸੀ। ਕਰੋਨਾ ਕਾਲ ਦੇ ਵਿੱਚ ਵੀ ਇਸ ਅਸਥਾਨ ਨੇ ਬੜੀ ਸੇਵਾ ਕੀਤੀ ਸੀਗੀ ਜੀ।
ਅੱਛਾ ਜੀ।
ਉਦੋਂ 2 ਲੱਖ ਤੋਂ ਵੱਧ ਬੰਦਿਆਂ ਸੰਗਤਾਂ ਨੂੰ ਲੰਗਰ ਛਕਾਇਆ ਜੀ ਪੂਰੇ ਪੰਜਾਬ ਦੇ ਵਿੱਚ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਰਸੋਈ ਰੋਜ਼ ਚੱਲਦੀ ਹੈ ਇਸੇ ਤਰੀਕੇ ਨਾਲ ਇੱਥੇ?
ਹਰ ਰੋਜ਼ ਇਹੀ ਮਿਲਣਾ ਜੀ ਤੁਹਾਨੂੰ ਸਿਸਟਮ ਹਰ ਰੋਜ਼।
ਅੱਛਾ ਜੀ।
ਹਾਂਜੀ ਹਾਂਜੀ।
ਮੈਂ ਚਾਹੂੰਗਾ ਆਪਾਂ ਚੱਲਦੇ ਹਾਂ, ਨਾਲ ਨਾਲ ਆਪਾਂ ਦਰਸ਼ਨ ਕਰਦੇ ਹਾਂ ਸੰਗਤ ਦੇ ਵੀ।
ਹਾਂਜੀ ਹਾਂਜੀ।
ਔਰ ਦੇਖੋ ਇੱਕ ਪਾਸੇ ਇਹ ਕਿਚਨ ਜਿਹੜੀ ਹੈ ਇੱਥੇ ਸੇਵਾ ਦੀ ਵਾਲੀ, ਇਹ ਲਗਾਤਾਰ ਚੱਲਣੀ।
ਹਾਂਜੀ ਹਾਂਜੀ। ਹਾਂਜੀ, ਇੱਥੇ ਲੰਗਰ ਛਕਾਇਆ ਜਾਂਦਾ ਜੀ, ਬਣਦਾ ਅੰਦਰ।
ਅੱਛਾ ਜੀ, ਠੀਕ।
ਹਾਂਜੀ ਹਾਂਜੀ। ਇੱਥੇ ਮਹਾਰਾਜ ਦਾ ਦਰਬਾਰ ਵੀ ਹੈ ਪੂਰਾ ਮਰਜ਼ਾਦਾ ਦੇ ਨਾਲ ਹੀ ਜਿਹੜੀ ਇੱਥੇ ਹਰ ਕੋਈ ਗੱਲਬਾਤ।
ਅੱਛਾ ਜੀ, ਠੀਕ ਹੈ, ਠੀਕ ਹੈ। ਇੱਥੇ ਜੀ ਤੁਸੀਂ ਉੱਦਾਂ ਵੈਸੇ ਕਿੰਨੀ ਗਿਣਤੀ ਹੈਗੀ ਹੈ ਜੀ ਸੰਗਤ ਦੀ, ਲੰਗਰ ਛਕਦੀ ਹੈ ਜਿੰਨੀ ਸੰਗਤ?
ਹਾਂਜੀ ਹਾਂਜੀ। ਇੱਥੇ ਵੀ ਘੱਟ ਤੋਂ ਘੱਟ 5-6 ਹਜ਼ਾਰ ਤੋਂ ਲੈ ਕੇ, ਮਤਲਬ ਹਿਸਾਬ ਨਹੀਂ ਲਾ ਸਕਦੇ ਕੋਈ ਵੀ, ਤੇ ਕੋਈ ਵੀ ਇੱਥੇ ਕਿਸੇ ਨਾਲ ਭੇਦਭਾਵ ਨਹੀਂ, ਕਿਤੇ ਵੱਖਰਾ ਜਗ੍ਹਾ ਤੇ ਲੰਗਰ ਨਹੀਂ ਛਕਾਇਆ ਜਾਂਦਾ।
ਅੱਛਾ ਜੀ, ਅੱਛਾ ਜੀ। ਹਾਂ
ਇੱਥੇ ਹੀ ਛਕਦੇ, ਅਸੀਂ ਵੀ ਇੱਥੇ ਹੀ ਛਕਦੇ ਹਾਂ, ਸੰਗਤ ਵੀ ਇੱਥੇ ਹੀ ਛਕਦੀ ਹੈ।
ਹਾਂ। ਅੱਛਾ ਜੀ।
ਤੇ ਮਤਲਬ ਵੀ ਪੰਗਤ ਦੇ ਵਿੱਚ ਹੀ ਸਾਡਾ ਜਿਹੜਾ ਗੁਰੂ ਰਾਮਦਾਸ ਮਹਾਰਾਜ, ਗੁਰੂ ਨਾਨਕ ਸਾਹਿਬ ਦੀ ਜੋ ਮਰਜ਼ਾਦਾ, ਉਹਦੇ ਮੁਤਾਬਕ ਹੀ ਇਹ ਲੰਗਰ ਚੱਲਦੇ ਆ ਜੀ।
ਹਾਂ, ਠੀਕ। ਅੱਛਾ, ਕਿੰਨੀ ਸੰਗਤ ਦੇ ਵਾਸਤੇ ਲੰਗਰ ਰੋਜ਼ ਤਿਆਰ ਕੀਤਾ ਜਾਂਦਾ ਜੀ?
ਲੱਖਾਂ ਦੇ ਤੁਸੀਂ ਲੱਖ ਦੇ ਹਿਸਾਬ ਲੱਖ 'ਚ ਹੀ ਲਾ ਸਕਦੇ ਆ ਜੀ। ਜਿਵੇਂ ਹੁਣ 50 ਗੱਡੀਆਂ ਚੱਲਦੀਆਂ ਪੂਰੇ ਪੰਜਾਬ 'ਚ।
ਅੱਛਾ ਜੀ।
ਪੰਜਾਬ ਦੇ ਜਿੰਨੇ ਵੀ ਸਿਵਲ ਹਸਪੀਟਲ ਆ, ਤੁਸੀਂ PGI ਲਾ ਲਓ, ਮੁਹਾਲੀ ਲਾ ਲਓ, ਰੋਪੜ ਲਾ ਲਓ, ਨਵਾਂ ਸ਼ਹਿਰ ਲਾ ਲਓ, ਗੜ੍ਹਸ਼ੰਕਰ ਲਾ ਲਓ, ਅਨੰਦਪੁਰ ਸਾਹਿਬ ਲਾ ਲਓ, ਫਿਲੌਰ ਲਾ ਲਓ, ਆਪਣਾ ਫਗਵਾੜਾ ਹੋ ਗਿਆ, ਲੁਧਿਆਣਾ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਖੰਨਾ ਹੋ ਗਿਆ, ਜਲੰਧਰ ਹੋ ਗਿਆ, ਨਕੋਦਰ ਹੋ ਗਿਆ, ਦਸੂਹਾ ਹੋ ਗਿਆ, ਮੁਕੇਰੀਆਂ, ਬਾਬਾ ਬਕਾਲਾ ਸਾਹਿਬ, ਗੁਰਦਾਸਪੁਰ, ਬਟਾਲਾ ਤੇ ਅੰਮ੍ਰਿਤਸਰ ਸਾਹਿਬ ਦੋ ਗੱਡੀਆਂ ਜਾਂਦੀਆਂ, ਤਰਨ ਤਾਰਨ ਸਾਹਿਬ, ਫਾਜ਼ਿਲਕਾ ਲਾ ਲਓ, ਫਿਰੋਜ਼ਪੁਰ ਲਾ ਲਓ, ਫਰੀਦਕੋਟ ਲਾ ਲਓ।
ਹਾਂ ਹਾਂ ਹਾਂ। ਅੱਛਾ ਜੀ। ਅੱਛਾ ਅੱਛਾ। ਹਾਂ। ਅੱਛਾ, ਮਤਲਬ ਲਗਭਗ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਲੰਗਰ।
ਹਾਂਜੀ ਹਾਂਜੀ, ਪੂਰੇ ਪੰਜਾਬ ਦੇ ਵਿੱਚ। ਹਾਂਜੀ, ਸਰਕਾਰੀ ਹਸਪਤਾਲਾਂ ਦੇ ਵਿੱਚ। ਹਾਂਜੀ ਹਾਂਜੀ।
ਠੀਕ ਹੈ। ਅੱਛਾ, ਫਿਰ ਇਹ ਸੇਵਾ ਕਿਵੇਂ ਚੱਲਦੀ ਹੈ ਜੀ? ਸੰਗਤ ਫਿਰ ਜਿਹੜੀ ਪਕਾਉਣ ਵਾਲੀ ਆ ਉਹ ਪੱਕੇ ਸੇਵਾਦਾਰ ਨੇ ਜੀ?
ਨਹੀਂ ਜੀ, ਸਾਰਾ ਕੰਮ ਸਾਰਾ ਜਿੰਨੇ ਵੀ ਆ ਸਾਡੇ ਕੋਲੇ ਘੱਟ ਤੋਂ ਘੱਟ 70 65 70 75 ਬੰਦੇ ਜਿਹੜੇ ਸੇਵਾਦਾਰ ਰੱਖੇ ਨੇ ਪੱਕੇ।
ਅੱਛਾ ਜੀ,
ਤੇ ਸਵੇਰੇ 7 ਵਜੇ ਨੂੰ ਗੱਡੀਆਂ ਲੋਡ ਹੋਣ ਲੱਗ ਜਾਂਦੀਆਂ ਜੀ, ਤੇ ਲਗਭਗ 10 ਵਜੇ ਨੂੰ ਸਾਡੀਆਂ ਗੱਡੀਆਂ ਹਰ ਇੱਕ ਜਗ੍ਹਾ ਤੇ ਜਿੱਥੇ ਜਿੱਥੇ ਵੀ ਜਾਣੀਆਂ, ਚਾਹੇ ਉਹ PGI ਜਾਣੀ ਹੈ, ਚਾਹੇ ਮੁਹਾਲੀ ਜਾਣੀ ਹੈ, ਚਾਹੇ ਤਰਨ ਤਾਰਨ ਜਾਣੀ, ਤੇ 10 ਵਜੇ ਨੂੰ ਲਗਭਗ ਗੱਡੀਆਂ ਪਹੁੰਚ ਜਾਂਦੀਆਂ ਜੀ।
ਅੱਛਾ ਜੀ। ਹਾਂ। ਅੱਛਾ ਜੀ, ਅੱਛਾ ਜੀ। ਕਿੰਨਾ ਰਾਸ਼ਨ ਰੋਜ਼ ਦਾ ਬਣਦਾ ਜੀ ਲੰਗਰ ਤਿਆਰ?
ਮੈਂ ਕਿਹਾ ਜੀ ਕੋਈ ਹਿਸਾਬ ਨਹੀਂ ਲਾ ਸਕਦੇ ਜੀ। ਆਹ ਕੜਾਹੇ ਦੇਖੋ ਤੁਸੀਂ ਵੱਡੇ ਵੱਡੇ।
ਅੱਛਾ। ਹਾਂ, ਮੈਂ ਚਾਹੂੰਗਾ ਇਹ ਜ਼ਰੂਰ ਦਿਖਾਇਓ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਲੰਗਰ ਦੀ ਜਿਹੜੀ ਸੇਵਾ ਸੀਗੀ, ਬਾਬੇ ਨਾਨਕ ਦਾ ਚਲਾਇਆ ਲੰਗਰ ਅੱਜ ਵੀ ਬਦਸਤੂਰ ਚੱਲ ਰਿਹਾ।
ਹਾਂਜੀ ਤੇ ਹਾਂਜੀ ਹਾਂਜੀ।
ਔਰ ਦੇਖੋ ਕੋਈ ਭੇਦਭਾਵ ਕਹਿੰਦੇ ਨਹੀਂ ਕੀਤਾ ਜਾਂਦਾ, ਹਰ ਜ਼ਰੂਰਤਮੰਦ ਇਨਸਾਨ ਨੂੰ ਇੱਥੋਂ ਲੰਗਰ ਦੇ ਪੱਖ ਤੋਂ ਕਦੇ ਖਾਲੀ ਨਹੀਂ ਮੋੜਿਆ ਜਾਂਦਾ। ਅੱਛਾ, ਲਗਾਤਾਰ ਚੱਲੀ ਜਾਣਾ ਪਹਿਲਾਂ ਸਵੇਰੇ।
ਹਾਂਜੀ, ਚੱਲੀ ਜਾਣਾ। ਹਾਂਜੀ ਹਾਂਜੀ। ਰਾਤ ਨੂੰ 2 ਵਜੇ ਸੇਵਾ ਸ਼ੁਰੂ ਹੋ ਜਾਂਦੀ, ਸਾਡੀਆਂ ਮਸ਼ੀਨਾਂ, ਰੋਟੀਆਂ, ਸਵੇਰੇ ਚਾਹ ਵੀ ਜਾਂਦੀ ਆ, ਸਾਡੇ ਬਿਸਕੁਟ ਬੇਕਰੀ ਵੀ ਆਪਣੀ ਆ।
ਅੱਛਾ ਜੀ, ਅੱਛਾ ਜੀ,
ਐਤਵਾਰ ਨੂੰ ਇੱਥੇ ਪੀਜ਼ਾ ਵੀ ਚੱਲਦਾ, ਸਿੰਘੂ ਬਾਰਡਰ ਤੇ ਵੀ ਪੀਜ਼ਾ ਇੱਥੇ ਸਥਾਨ ਨਹੀਂ ਲਾਇਆ ਸੀਗਾ।
ਅੱਛਾ ਜੀ ਜੀ ਜੀ।
ਤੇ ਮਤਲਬ ਮਹਾਰਾਜ ਦੀ ਗੁਰੂ ਰਾਮਦਾਸ ਮਹਾਰਾਜ ਬੜੀ ਕਿਰਪਾ, ਗੁਰੂ ਰਾਮਦਾਸ ਮਹਾਰਾਜ ਆਪ ਵਰਤ ਰਹੇ ਨੇ ਗੁਰੂ ਨਾਨਕ ਸਾਹਿਬ ਜੀ, ਉਹੀ ਚਲਾ ਰਹੇ ਨੇ।
ਹਾਂ ਹਾਂ। ਇਹ ਫਿਰ ਸਾਰਾ ਕੁਝ ਭੱਠੀਆਂ ਬਲਟੋਏ ਸਾਰਾ ਆਟੋਮੈਟਿਕ ਹੈ ਜੀ?
ਭੱਠੀਆਂ ਸਭ ਤੋਂ ਗੈਸ ਤੇ ਚੱਲਦਾ ਜੀ, ਸਿਲੰਡਰ ਤੇ।
ਅੱਛਾ ਜੀ।
ਇੱਧਰ ਤੁਹਾਨੂੰ ਫਰਿੱਜਾਂ ਦਿਖਾ ਦਿੰਨੇ ਮਾੜੀਆਂ, ਦੇਖ ਲਓ।
ਹਾਂ ਹਾਂ। ਇਹ ਦੇਖੋ, ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਕਿ।
ਇਹ ਸਾਡੀਆਂ ਫਰਿੱਜਾਂ ਵਗੈਰਾ ਜਿਨ੍ਹਾਂ 'ਚ ਦੁੱਧ ਬਾਅਦ ਜੋ ਵੀ ਠੰਡਾ ਤੱਤਾ ਰੱਖਣਾ ਹੈ ਜੀ।
ਅੱਛਾ, ਇਹ ਸਾਰਾ ਫਰੀਜ਼ਰ ਲੱਗਾ ਪਿਆ ਇੱਥੇ।
ਇਹ ਹਾਂਜੀ ਹਾਂਜੀ, ਸਾਰਾ ਇਹ। ਹਾਂਜੀ ਹਾਂਜੀ।
ਹਾਂ, ਤਾਂ ਕਈ ਸਾਲ ਹੋ ਗਏ ਆ ਔਰ ਇਹ ਕਦੀ ਵੀ ਅੱਜ ਤੱਕ ਕਦੇ ਕੋਈ ਨਾਗਾ ਕਦੇ ਨਹੀਂ ਟੁੱਟਿਆ ਦਿਨ ਜੀ।
ਹਾਂਜੀ ਹਾਂਜੀ। ਨਾ ਜੀ ਨਾ, ਵੱਧ ਰਿਹਾ ਜੀ, ਮਹਾਰਾਜ ਦੀ ਕਿਰਪਾ ਖੁਦ ਆਪ ਵਰਤ ਰਹੇ ਨੇ ਜੀ।
ਹਾਂ ਹੂੰ।
ਤੇ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਨਹਾ ਧੋ ਕੇ ਪੱਗ ਬੰਨਣੀ ਆ ਤੇ ਰੈਡੀ ਹੋ ਕੇ ਆ ਜਾਣਾ, ਤੇ ਬਸ ਗੁਰੂ ਮਹਾਰਾਜ ਜੀ ਆਪ ਵਰਤ ਰਹੇ ਨੇ, ਆਪ ਹੀ ਕਰ ਕਰਾ ਰਹੇ ਸਾਰਾ ਕੁਝ।
ਅੱਛਾ ਜੀ।
ਤੇ ਸਾਨੂੰ ਸੰਗਤਾਂ ਬਹੁਤ ਹੀ ਬਹੁਤ ਸੰਯੋਗ ਕਰ ਰਹੀਆਂ।
ਅੱਛਾ, ਸੰਗਤ ਫਿਰ ਆਲੇ ਦੁਆਲੇ ਪਿੰਡਾਂ ਤੋਂ ਆਉਂਦੀ ਰੋਜ਼ ਤੇ? ਅੱਛਾ ਜੀ।
ਤੇ ਇੱਥੇ ਇੱਕ ਸਮਾਗਮ ਹੁੰਦਾ ਜੀ ਹਰ ਸਾਲ ਵਿੱਚ ਕਰਾਈਦਾ ਅਕਤੂਬਰ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਲੱਖਾਂ ਸੰਗਤਾਂ ਇੱਥੇ ਪਹੁੰਚਦੀਆਂ ਜੀ।
ਅੱਛਾ ਜੀ। ਹੂੰ। ਅੱਛਾ ਜੀ, ਜਿਵੇਂ ਆਹ ਸੰਗਤ ਜਿਹੜੀ ਹੈ ਕੱਲ੍ਹ ਵਾਸਤੇ ਤਿਆਰ ਹੋ ਰਿਹਾ।
ਹਾਂਜੀ, ਇਹ ਸੰਗਤ ਨੂੰ ਸੇਵਾ ਕਰ ਰਹੀ ਆ, ਗੋਭੀ ਬਣਨੀ ਆ, ਗੋਭੀ ਕੱਟ ਰਹੀ ਆ।
ਅੱਛਾ ਜੀ।
ਇੱਧਰ ਤੁਹਾਨੂੰ ਮਸ਼ੀਨਾਂ ਦਿਖਾ ਦਿੰਦੇ ਮਾੜੀਆਂ ਜਿਹੀਆਂ।
ਹਾਂਜੀ ਹਾਂਜੀ ਹਾਂਜੀ, ਉਧਰ ਵੀ ਚੱਲਦੇ ਹਾਂ।
ਹਾਂਜੀ ਹਾਂਜੀ
ਅੱਛਾ, ਇਹ ਰਾਤ ਵਾਸਤੇ ਤਿਆਰ ਹੋ ਰਿਹਾ ਜੀ?
ਹਾਂਜੀ ਹਾਂਜੀ, ਕੱਲ੍ਹ ਵਾਸਤੇ ਤਿਆਰ ਹੋ ਰਿਹਾ, ਰਾਤ ਸ਼ਾਮ ਵਾਸਤੇ, ਮਤਲਬ ਸ਼ਾਮ ਵਾਸਤੇ।
ਅੱਛਾ, ਸ਼ਾਮ ਵਾਸਤੇ।
ਹਾਂਜੀ ਹਾਂਜੀ
ਹੁਣ ਜਿਹੜੀਆਂ ਸਵੇਰ ਨੂੰ ਗੱਡੀਆਂ ਤੁਹਾਡੀਆਂ ਗਈਆਂ ਇੱਥੋਂ, ਉਹ ਸ਼ਾਮ ਤੱਕ ਦਾ ਰਾਸ਼ਨ ਦੇ ਕੇ ਆਉਣਾ?
ਹਾਂਜੀ ਹਾਂਜੀ ਹਾਂਜੀ, ਇਹ 2, 3, 4 ਵਜੇ ਤੱਕ ਉੱਥੇ ਰਹਿਣੀਆਂ ਜੀ ਉਹ।
ਅੱਛਾ ਜੀ।
3 ਵਜੇ 4, ਜਿੰਨਾ ਇੱਕ OPT 2 ਵਜੇ ਤੱਕ OPT ਹੁੰਦੀ ਹੈ, ਉਹ ਤੋਂ ਬਾਅਦ 3 ਵਜੇ 4 ਵਜੇ ਤੱਕ ਗੱਡੀਆਂ ਕੋਈ ਕਈ ਥਾਈਂ 2 ਵਾਰੀ ਵੀ ਜਾਂਦੀਆਂ, 3 ਵਾਰੀ ਵੀ ਜਾਂਦੀਆਂ, ਮਤਲਬ ਖਾਣਾ ਪੂਰੇ ਦਿਨ ਦਾ ਲੈ ਕੇ ਜਾਈਦਾ ਜੀ ਦਿਨ ਦਾ।
ਅੱਛਾ ਅੱਛਾ, ਪੂਰੇ ਦਿਨ ਦਾ ਖਾਣਾ ਲੈ ਕੇ ਜਾਣਾ ਹੈ ਨਾ?
ਹਾਂਜੀ, ਮਤਲਬ ਐਂ ਨਹੀਂ ਵੀ ਉੱਥੇ 10-20 ਮਿੰਟ ਲਾ ਕੇ ਤੇ ਗੱਡੀ ਗਾਂਹ ਪਿਛਾਂਹ ਉੱਥੇ ਖੜੀ ਰਹਿੰਦੀ ਹੈ ਜੀ ਪੂਰੀ।
ਤਾਂ ਮੈਂ ਚਾਹੂੰ। ਅੱਛਾ, ਇੱਥੇ ਕਹਿੰਦੇ ਮਸ਼ੀਨਾਂ ਵੀ ਸਾਰੀਆਂ ਤੁਸੀਂ ਆਟੋਮੈਟਿਕ ਰੱਖੀਆਂ ਨੇ ਜੀ, ਲੰਗਰ ਬਣਾਉਣ ਵਾਲੀਆਂ, ਆਟਾ ਗੁੰਨ।
ਹਾਂਜੀ ਹਾਂਜੀ, ਇੱਥੇ ਭਾਂਡੇ ਭੁੰਡੇ ਧੋਤੇ ਜਾਂਦੇ ਜਿੰਨਾ ਚ ਲੰਗਰ ਪ੍ਰਸ਼ਾਦ। ਇੱਧਰ ਦੀ ਆ ਜਾਓ, ਇੱਧਰ ਆ ਮਸ਼ੀਨਾਂ ਦਾ ਰਸਤਾ ਜੀ।
ਜੀ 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 ਜੀ। ਅੱਛਾ, ਜਦੋਂ ਤੁਹਾਨੂੰ ਕਿੰਨੇ ਸਾਲ ਹੋ ਗਏ ਜੀ ਇੱਥੇ ਫਿਰ?
ਮੈਂ ਤਾਂ ਜੀ ਜਦੋਂ ਤੋਂ ਨੀਂਹ ਰੱਖੀ ਆ, ਮਹਾਰਾਜ ਨੇ ਰਖਾਈ ਹੈ ਇੱਥੇ, ਇੱਟ ਰੱਖੀ ਗਈ ਹੈ, ਮੈਂ ਉਦੋਂ ਤੋਂ ਹੀ ਸਾਡੇ ਬਾਬਾ ਮਨਜੀਤ ਸਿੰਘ ਜੀ ਦੇ ਨਾਲ ਮੈਂ ਕਲੀਨ ਸੇਵ ਸੀ ਬਿਲਕੁਲ ਜੀ।
ਹਾਂ ਹਾਂਜੀ। ਅੱਛਾ।
ਹਾਂਜੀ ਹਾਂਜੀ, ਤੇ ਉਹਨਾਂ ਦੀ ਕਿਰਪਾ ਆਈ, ਉਹਨਾਂ ਨੇ 17 18 ਯਾਤਰਾ ਕੀਤੀਆਂ ਪੈਦਲ, ਦਿੱਲੀ ਏਅਰਪੋਰਟ ਤੋਂ ਦਰਬਾਰ ਸਾਹਿਬ ਪੈਦਲ ਚੱਲਦੇ।
ਹਾਂ। ਅੱਛਾ ਜੀ।
ਮੈਂ ਸਿਰਫ ਗੱਡੀ ਲੈ ਕੇ ਆਇਆ ਸੀ ਨਾਲ ਉਹਨਾਂ ਦੀ, ਮੇਰੀ ਕੋਈ ਜਾਣ ਪਛਾਣ ਨਹੀਂ ਸੀਗੀ, ਨਾ ਨੇੜੇ ਨਾ ਦੂਰ ਦੀ ਕੋਈ ਰਿਸ਼ਤੇਦਾਰੀ ਨਹੀਂ ਸੀਗੀ।
ਅੱਛਾ ਜੀ। ਅੱਛਾ ਜੀ।
ਤੇ ਗੁਰੂ ਰਾਮਦਾਸ ਮਹਾਰਾਜ ਨੇ ਇੱਕ ਕਹਿੰਦੇ ਹੁੰਦੇ ਨੇ ਜੰਗਲਾਂ ਚੋਂ ਲੱਭ ਕੇ ਲਿਆਂਦਾ, ਤੇ ਉਹ ਮਹਾਰਾਜ ਅੱਜ ਵੇਖ ਲਓ ਜੀ।
ਹਾਂ, ਸਾਰੀ ਬਖਸ਼ਿਸ਼ ਕਰ ਦਿੱਤੀ। ਇਹ ਮਸ਼ੀਨ ਲੱਗੀ ਹੈ ਜੀ।
ਹਾਂਜੀ ਹਾਂਜੀ, ਇਹ ਓਵਨ ਆ ਜੀ, ਇਹਨਾਂ 'ਚ ਬਿਸਕੁਟ ਬਣਦੇ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਤੇ ਇਹ ਸਾਰੀਆਂ ਮਸ਼ੀਨਾਂ ਬਿਸਕੁਟਾਂ ਵਾਲੀਆਂ ਆ ਸਾਰੀਆਂ, ਮਤਲਬ ਵੀ ਦੂਜੇ ਤੀਜੇ ਦਾ ਹਰ ਰੋਜ਼ ਦੂਜੇ ਤੀਜੇ ਦਿਨ ਬਣਾ ਕੇ ਤੇ ਅਸੀਂ ਹਸਪੀਟਲਾਂ ਸਵੇਰੇ ਚਾਹ ਵੀ ਜਾਂਦੀ ਆ, ਤੇ ਇੱਥੇ ਜਿਹੜੀ ਸੰਗਤ ਆਉਂਦੀ ਆ ਸੇਵਾ ਲੈ ਕੇ, ਉਹਨਾਂ ਨੂੰ ਪ੍ਰਸ਼ਾਦ ਵੀ ਬਿਸਕੁਟਾਂ ਦਾ ਦਿੰਦੇ ਆ, ਬੰਦ ਡੱਬੀਆਂ 'ਚ ਪਾ ਕੇ, ਤੇ ਵਧੀਆ ਉਹਨਾਂ ਨੂੰ ਸੰਗਤਾਂ ਨੂੰ ਪ੍ਰਸ਼ਾਦ ਵੀ ਬਿਸਕੁਟਾਂ ਦਾ ਹੀ ਦਿੱਤਾ ਜਾਂਦਾ ਇੱਥੇ।
ਅੱਛਾ ਜੀ, ਠੀਕ ਹੈ। ਅੱਛਾ, ਚਾਹ ਵੀ ਜਾਣੀ। ਅੱਛਾ ਜੀ। ਹਾਂ। ਅੱਛਾ, ਜਿਵੇਂ ਸੰਗਤ ਇੱਥੇ ਆਉਂਦੀ ਹੈ, ਉਹ ਮਨ ਨੂੰ ਜਦੋਂ ਜਦੋਂ ਸੰਗਤ ਦੀ ਗਿਣਤੀ ਵੱਧਦੀ ਹੋਊਗੀ, ਲੰਗਰ ਪੱਕਦਾ, ਤਾਂ ਉਹ ਮਨ ਨੂੰ ਸਕੂਨ, ਮਨ ਨੂੰ ਖੁਸ਼ੀ ਇਹਨਾਂ ਸੰਗਤ ਵੱਲ ਦੇਖ ਕੇ।
ਹਾਂਜੀ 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 ਹਾਂਜੀ, ਮੈਂ ਕਿਹਾ ਜੀ ਤੁਸੀਂ ਵੀ ਇੱਥੇ ਐਂਟਰ ਹੋਏ ਹੋਵੋਗੇ, ਐਟੋਮੈਟਿਕ ਹੀ ਪਤਾ ਲੱਗ ਜਾਂਦਾ ਜਿੱਥੇ ਸੱਚ ਹੈ ਉੱਥੇ ਪ੍ਰਮਾਤਮਾ ਜੀ।
ਹਾਂ ਹਾਂ ਹਾਂ
ਇਹ ਸਮਝ ਲਓ ਜਿੱਥੇ ਸੱਚਾਈ ਹੈ ਇੱਥੇ ਕੋਈ ਇਦਾਂ ਦੀ ਨਾ ਕੋਈ ਪ੍ਰਧਾਨ ਹੈ, ਨਾ ਕੋਈ ਮੈਨੇਜਰ ਹੈ, ਨਾ ਕੋਈ ਸੈਕਟਰੀ ਹੈ, ਕੁਛ ਨਹੀਂ ਹੈਗਾ।
ਹਾਂ ਹਾਂ। ਅੱਛਾ, ਇੱਕ ਬਿਲਕੁਲ ਇੱਕਦਮ ਨਿਰੰਤਰ ਜੋ ਸੇਵਾ।
ਹਾਂ, ਬਿਲਕੁਲ ਕਲੀਨ ਹੈ ਬਿਲਕੁਲ। ਮਹਾਰਾਜ ਗੁਰੂ ਰਾਮਦਾਸ ਮਹਾਰਾਜ ਜੋ ਕੁਛ ਕਰ ਰਹੇ ਉਹ ਆਪ ਹੀ ਨੇ ਸਾਰਾ ਕੁਛ।
ਹਾਂ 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 ਹਾਂ।
ਤੇ ਇੱਧਰ ਤੁਹਾਨੂੰ ਰੋਟੀਆਂ ਵਾਲੀਆਂ ਮਸ਼ੀਨਾਂ ਵੀ ਦਿਖਾ ਦਿੰਨੇ ਆ।
ਅੱਛਾ, ਇੱਧਰ ਰੋਟੀਆਂ ਲਗਾਤਾਰ। ਹੁਣ ਜਿਹੜੀ ਇੱਥੇ ਸੰਗਤ, ਜਿਹੜੀ ਡੇਲੀ ਦੀ ਇੱਥੇ ਸੰਗਤ ਆਉਣੀ ਹੈ, ਉਹਦੇ ਵਾਸਤੇ ਨਾਲ ਦੀ ਨਾਲ ਤਾਜ਼ਾ ਪੱਕ ਰਿਹਾ।
ਹਾਂਜੀ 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 ਹਾਂਜੀ, ਤਾਜ਼ਾ ਪੱਕਦਾ ਜੀ, ਬਸ ਹੁਣ ਦੁਪਹਿਰ ਨੂੰ ਫੇਰ ਬਣਨਾ। ਹੁਣ ਜਿਵੇਂ 12-1 ਵਜੇ ਤੱਕ ਤੇ ਇਹੀ ਚੱਲੂਗਾ ਜਿਹੜਾ ਸਵੇਰੇ 10 ਵਜੇ ਬਣਿਆ, ਅੱਜ ਸਵੇਰ ਤੋਂ ਬਣਦਾ, ਤੇ ਹੁਣ ਦੁਪਹਿਰੋਂ ਬਾਅਦ ਫੇਰ ਤੇ ਇਹ ਵੇਲੋ ਤਿਆਰੀ ਚੱਲ ਰਹੀ ਹੈ ਤੇ ਮਤਲਬ ਹਰ ਵਾਰ ਤਿਆਰੀ ਰਹਿੰਦੀ ਹੈ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ। ਇਹ ਇੱਧਰ ਰਾਸ਼ਨ ਪਹੁੰਚਾ ਦਿੱਤਾ ਗਿਆ।
ਤੇ ਮੁੰਡੇ ਸਫਾਈ ਵੀ ਕਰ ਰਹੇ ਆ ਨਾਲ ਦੀ ਨਾਲ, ਔਰ ਸਫਾਈ ਹੋ ਕੇ ਹਟੀ ਹੈ ਤੇ ਲੱਗੇ ਵੇ ਆ।
ਠੀਕ ਹੈ। ਅੱਛਾ, ਇਹ ਮਸ਼ੀਨ ਦੀ ਜਿਹੜੀ ਰੋਟੀਆਂ ਵਾਲੀ।
ਹਾਂ, ਸਫਾਈ ਹੋ ਰਹੀ ਆ ਹੁਣ ਤੇ ਹੁਣ ਦੁਬਾਰਾ ਸਫਾਈ ਸਫੂਈ ਕਰਕੇ ਤੇ ਫੇਰ ਆਵੇ ਆਟਾ ਤਿਆਰ ਪਿਆ ਤੇ ਉਹ ਗੁੰਨ ਦੇਣਾ ਬਸ।
ਠੀਕ ਹੈ। ਅੱਛਾ ਜੀ। ਅੱਛਾ, ਉੱਦਾਂ ਹੈ ਕੋਈ ਅੰਦਾਜ਼ਾ ਕਿੰਨੇ ਕੁਇੰਟਲ ਆਟਾ ਲੱਗ ਜਾਂਦਾ ਰੋਜ਼ ਦਾ ਕਿ?
ਤੇ ਮਤਲਬ 20-25 ਕੁਇੰਟਲ ਆਟਾ ਹਰ ਰੋਜ਼ ਦਾ ਲੱਗਦਾ ਹੀ ਹੈ ਜੀ ਇਸ ਇੱਕ ਇੱਕ ਜਗ੍ਹਾ ਤੇ।
ਅੱਛਾ ਜੀ।
ਹਾਂਜੀ ਹਾਂਜੀ, ਦਾਲ ਵੀ, ਹਾਂਜੀ ਹਾਂਜੀ, ਤੇ ਮਤਲਬ ਹਾਂ ਪੂਰਾ ਕੁਆਂਟਲਾਂ ਦੇ ਹਿਸਾਬ ਨਾਲ ਹੀ ਲੱਗਦੀ ਹੈ ਜੀ।
ਤੇ ਦਾਲ ਜਾਂ ਜੋ ਆਪਾਂ ਉਹ ਵੀ ਕੁਇੰਟਲ ਹਿਸਾਬ ਨਾਲ ਹੀ? ਅੱਛਾ, ਤੇ ਇਹ ਫਿਰ ਜਿਵੇਂ ਬਦਲੀ ਜਾਂਦਾ ਜੀ, ਜਿੱਦਾਂ ਅੱਜ ਗੋਭੀ ਬਣ ਗਈ, ਕੱਲ੍ਹ ਨੂੰ?
ਹਾਂਜੀ ਹਾਂਜੀ, ਸਾਡਾ ਵੱਖਰਾ ਵੱਖਰਾ ਮੈਨੂੰ ਗੋਭੀ ਉਹ ਆ ਜਿਹੜੀ ਸੰਗਤ ਸੇਵਾ ਭੇਜਦੀ ਆ।
ਅੱਛਾ ਜੀ।
ਸਾਡੇ ਰਾਜਮਾ, ਕਾਲੇ ਚਨੇ, ਵਾਈਟ ਚਨੇ, ਕੜੀ ਚੌਲ ਤੇ ਦਾਲ, ਮਿਕਸ ਦਾਲ, ਮਤਲਬ ਇਦਾਂ ਦੀ ਅਸੀਂ ਸਾਡੀ ਵੱਖਰਾ ਵੱਖਰਾ ਮੀਨੂ ਹਰ ਰੋਜ਼ ਦਾ।
ਹਾਂ ਹਾਂ ਹਾਂ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ।
ਆਏ ਨੀ ਵੀ ਨਿੱਤ ਦਾਲ ਹੀ ਬਣਾ ਬਣਾ ਕੇ ਖਵਾਈ ਜਾਵਾਂਗੇ, ਵੱਖਰੇ ਵੱਖਰੇ ਕਾਲੇ ਚਨੇ, ਵੈਟ, ਮਤਲਬ ਵੱਖਰੀ ਵੱਖਰੀ ਵੈਰਾਈਟੀ ਸੰਗਤ ਨੂੰ ਭੇਜੀ ਦੀ ਆ ਜੀ।
ਹਾਂ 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 ਹਾਂ। ਅੱਛਾ, ਜਿਵੇਂ ਤੁਸੀਂ ਭਾਈ ਮਨਜੀਤ ਸਿੰਘ ਜੀ ਹੋਰਾਂ ਦੀ ਗੱਲ ਕੀਤੀ, ਉਹਨਾਂ ਦੀ ਪੂਰੀ ਟੀਮ ਦੀ ਗੱਲ ਕੀਤੀ ਹੈ, ਮੈਂ ਪਹਿਲਾਂ ਵੀ ਤੁਹਾਡੇ ਨਾਲ ਰਾਬਤਾ ਹੋਇਆ ਸੀ, ਪਹਿਲਾਂ ਵੀ ਆਏ ਗਏ, ਕਦੇ ਉਹ ਆਪ ਸਾਹਮਣੇ ਕਿਉਂ ਨਹੀਂ ਆਉਂਦੇ?
ਹਾਂਜੀ ਹਾਂਜੀ ਹਾਂਜੀ, ਆਪ ਜੀ ਨੇ ਪਹਿਲਾਂ ਵੀ ਐਕਟਿਵ ਕੀਤੀ। ਵੇਖੋ ਜੀ, ਉਹ ਕਹਿੰਦੇ ਆ ਵੀ ਜੋ ਕੁਛ ਕਰ ਰਹੇ ਆ ਗੁਰੂ ਰਾਮਦਾਸ ਮਹਾਰਾਜ ਜੀ ਕਰ ਰਹੇ ਆ।
ਹਾਂ ਹਾਂ
ਬੰਦਾ ਕਿਸੇ ਨੂੰ ਇੱਕ ਕੱਪ ਚਾਹ ਨਹੀਂ ਪਿਆ ਸਕਦਾ, ਘਰੇ ਰਿਸ਼ਤੇਦਾਰ ਆ ਜੇ ਨਾ ਫਿਕਰ ਜਿਹਾ ਲੱਗ ਜਾਂਦਾ ਵੀ ਇਹ ਕਦੋਂ ਜਾਊਗਾ।
ਹਾਂ ਹਾਂ ਹਾਂ।
ਉਹਨਾਂ ਦੀ ਇਹ ਸੋਚ ਹੈ ਵੀ ਜੋ ਕੁਛ ਕਰ ਰਹੇ ਆ ਗੁਰੂ ਪਿਤਾ ਗੁਰੂ ਨਾਨਕ ਸਾਹਿਬ ਆਪ ਕਰ ਰਹੇ ਆ, ਮੈਂ ਕੁਛ ਨਹੀਂ ਕਰ ਰਿਹਾ ਤੇ ਨਾ ਹੀ ਕੋਈ ਬੰਦਾ ਕਰ ਰਿਹਾ, ਉਹ ਖੁਦ ਆਪ ਵਰਤ ਰਹੇ।
ਹਾਂ। ਅੱਛਾ ਜੀ।
ਇਸੇ ਕਰਕੇ ਉਹ ਮੂਹਰੇ ਨਹੀਂ ਆਉਂਦੇ। ਉਹ ਕਹਿੰਦੇ ਮੇਰੀ ਕੀ ਔਕਾਤ ਹੈ ਵੀ ਇਹ ਮੈਂ ਕਰ ਰਿਹਾ, ਇਸ ਕਰਕੇ ਉਹ ਮੂਹਰੇ ਨਹੀਂ ਆਉਂਦੇ।
ਹਾਂ। ਹੂੰ।
ਉਹ
ਅੱਛਾ, ਜਦੋਂ ਤੁਸੀਂ ਪਹਿਲਾ ਦਿਨ ਵੀ ਇੱਥੇ ਲੰਗਰ ਦਾ ਦੇਖਿਆ, ਉਹ ਪਹਿਲਾ ਦਿਨ ਵੀ ਤੋਂ ਤਸਵੀਰ ਤੁਹਾਡੀ ਜ਼ਿਹਨ 'ਚ ਹੋਣੀ ਹੈ ਤੇ ਅੱਜ ਤੇ ਆਪਾਂ ਦੇਖ ਰਹੇ ਹਾਂ ਪ੍ਰਤੱਖ, ਪਹਿਲੇ ਦਿਨ ਤੇ ਅੱਜ ਦੇ ਵਿੱਚ ਕਿੱਡਾ ਕੁ ਫਰਕ ਹੈ ਜੀ?
ਹਾਂਜੀ ਹਾਂਜੀ ਹਾਂਜੀ,
ਪਹਿਲੇ ਦਿਨ ਕੀ ਹਾਲਾਤ ਸੀ?
ਮੈਂ ਕਿਹਾ ਦੁੱਗਣੇ ਤਿੱਗਣਾ ਗਾਂਹ ਲੰਘ ਗਿਆ ਕੰਮ ਜੀ। ਉਸ ਤੱਕ ਅਸੀਂ ਤਾਂ ਸੋਚਿਆ ਹੀ ਨਹੀਂ ਸੀ ਵੀ ਇੱਥੋਂ ਤੱਕ ਪਹੁੰਚਾਂਗੇ, ਐਡੀ ਸੇਵਾ ਕਰਾਂਗੇ।
ਹਾਂ
ਪਹਿਲਾਂ ਇਹ ਸੋਚ ਰਹੇ ਸੀ ਵੀ ਚਲੋ ਆਪਾਂ ਇੱਕ ਅੱਧੀ ਗੱਡੀ ਚਲਾਵਾਂਗੇ ਹਨਾ, ਸਿਵਲ ਇੱਥੇ ਭੇਜ ਦਿਆਂਗੇ।
ਹਾਂ।
ਮਹਾਰਾਜ ਨੇ 9-10 ਗੱਡੀਆਂ ਪਹਿਲੇ ਦਿਨ ਸ਼ੁਰੂ ਕਰਾਈਆਂ।
ਅੱਛਾ ਜੀ।
ਹਾਂਜੀ, ਜਿੱਥੇ ਕਿ ਅਸੀਂ ਇੱਕ ਗੱਡੀ ਤੇ ਦੋਵਾਂ ਤੇ ਤੁਰੇ ਫਿਰਦੇ ਸੀਗੇ, ਤੇ ਗੁਰੂ ਮਹਾਰਾਜ ਤਾਂ ਜਾਨੀ ਜਾਨ ਸੀ, ਉਹਨਾਂ ਨੂੰ ਪਤਾ ਸੀ ਤੁਸੀਂ ਤਾਂ ਥੱਲੇ ਹੀ ਤੁਰੇ ਫਿਰਦੇ ਆ।
ਅੱਛਾ। ਹੂੰ। ਹਾਂ
ਪਹਿਲਾਂ ਅਸੀਂ ਆਹ ਸੋਚਿਆ ਨਹੀਂ ਸੀ ਵੀ ਲੈਂਟਰ ਪਾਉਣਾ ਸੀ ਕਿ ਸ਼ੈੱਡ ਹੀ ਪਾਵਾਂਗੇ, ਮਹਾਰਾਜ ਨੇ ਲੈਂਟਰ ਪਵਾਤੇ।
ਹਾਂ। ਹੂੰ
ਮਤਲਬ ਪਰਮਾਤਮਾ ਖੁਦ ਆਪ ਵਰਤਦੇ ਨੇ।
ਹੂੰ।
ਅਸੀਂ ਤਾਂ ਜਿੱਦਾਂ ਕਿ ਮੈਂ ਤੁਹਾਨੂੰ ਆਪਣੀ ਸੱਚਾਈ ਦੱਸਦਾ, ਉਹੀ ਗੱਲ ਵੀ ਜਿਵੇਂ ਬੰਦਾ ਨਹੀਂ ਭਟਕਦਾ ਫਿਰਦਾ ਹੁੰਦਾ ਗਲੀਆਂ 'ਚ, ਸਾਈਕਲ ਵੀ ਪੱਠੇ ਵੀ ਵੱਢੇ, ਸਭ ਕੁਝ ਕੀਤਾ।
ਹਾਂ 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 ਹਾਂ
ਤੇ ਮਹਾਰਾਜ ਨੇ ਕਹਿੰਦੇ ਵੀ ਗਰੀਬੋਂ ਦੂਜੇ ਤੋਂ ਆਪਣੇ ਤੋਂ ਭਿਖਾਰੀ ਤੋਂ ਰਾਜ ਕਰਾਵੇ, ਉਹ ਗੱਲ ਹੈ ਜੀ।
ਹਾਂ।
ਤੇ ਮਹਾਰਾਜ ਪਰਮਾਤਮਾ ਹੈਗਾ, ਜਿਹੜੀਆਂ ਇਹ ਗੱਲਾਂ ਸੁਣਦੇ ਸੱਚ ਆ ਜੀ।
ਬਿਲਕੁਲ ਬਿਲਕੁਲ। ਹਾਂ ਹਾਂ
ਤੇ ਅੱਜ ਉਹ ਤੇ ਕਹਿੰਦੇ ਮੈਨੂੰ ਕੋਈ ਜਾਣਦਾ ਨਹੀਂ ਸੀਗਾ, ਗੁਰੂ ਰਾਮਦਾਸ ਮਹਾਰਾਜ ਦਾ ਕਰਕੇ, ਗੁਰੂ ਭਾਈ ਸਾਹਿਬ ਮਨਜੀਤ ਸਿੰਘ ਦਾ ਕਰਕੇ ਅੱਜ ਦੁਨੀਆ ਦੇ ਵਿੱਚ ਮੇਰਾ ਨਾਂ ਹੈ।
ਹਾਂ। ਸਾਰੇ ਜਾਣਦੇ ਨੇ।
ਤੇ ਇਹ ਆ ਵੀ ਉਹ ਸਭ ਪਰਮਾਤਮਾ ਦੀ ਕਿਰਪਾ ਹੈ।
ਹੂੰ, ਤਾਂ ਬੜਾ ਚੰਗਾ ਲੱਗਾ ਜੀ। ਗੱਡੀਆਂ ਅੱਜ ਕਿੰਨੀਆਂ ਗਈਆਂ ਨੇ?
ਹਾਂਜੀ, ਅੱਜ ਇਸ ਟਾਈਮ ਆਪਣੇ ਕੋਲ 50 ਗੱਡੀਆਂ ਜੀ, 5 ਐਂਬੂਲੈਂਸ ਆ, ਫ੍ਰੀ ਸੇਵਾ, ਕਲੀਨਿਕ ਖੁੱਲਿਆ।
ਅੱਛਾ ਜੀ। ਅੱਛਾ ਜੀ।
ਡਾਕਟਰ ਸਾਹਿਬ ਜਿਹੜੇ DHO ਮਸ਼ਹੂਰ ਹੋਏ ਸੀ, ਫੇਮਸ, ਉਹ ਇੱਥੇ ਸੇਵਾ ਨਿਭਾ ਰਹੇ ਆ।
ਹਾਂਜੀ ਹਾਂਜੀ। ਠੀਕ ਹੈ।
ਟੈਸਟ ਫ੍ਰੀ, ਕਿਸੇ ਤੋਂ ਇੱਕ ਪੈਸਾ ਵੀ ਨਹੀਂ ਲਿਆ ਜਾਂਦਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਂਜੀ, ਆਉਣ ਵਾਲੇ ਸਮੇਂ ਦੇ ਵਿੱਚ 8 ਕਿੱਲੇ ਜ਼ਮੀਨ ਦੇ ਖਰੀਦ ਲਏ ਆ, ਵੱਡਾ ਹਸਪੀਟਲ ਬਣੂਗਾ, ਮਹਾਰਾਜ ਗੁਰੂ ਰਾਮਦਾਸ ਮਹਾਰਾਜ ਬਣਾਉਣਗੇ, ਜਿਹੜਾ ਕਿ PGI ਤੋਂ ਵੀ ਅੱਗੇ ਹੋਊਗਾ।
ਅੱਛਾ ਜੀ। ਹਾਂ।
ਤੇ ਕੋਈ ਕਿਹਾ ਕਰਨਗੇ ਦੁਨੀਆ ਦੇ ਵੀ ਉੱਥੇ ਹੁਸ਼ਿਆਰਪੁਰ ਲੈ ਜਾਓ, ਬੰਦਾ ਬਚ ਜਾਊਗਾ।
ਠੀਕ ਹੈ। ਹਾਂ ਹਾਂ
ਠੀਕ ਹੈ, ਇਹ ਮਹਾਰਾਜ ਦੀ, ਗੁਰੂ ਰਾਮਦਾਸ ਮਹਾਰਾਜ ਦੀ ਸੋਚ ਦੇ ਮੁਤਾਬਕ ਭਾਈ ਸਾਹਿਬ ਚੱਲ ਰਹੇ ਆ।
ਹਾਂ। ਠੀਕ ਠੀਕ।
ਇਸੇ ਕਰਕੇ ਉਹ ਅੱਗੇ ਨਹੀਂ ਆ ਰਹੇ ਵੀ ਉਹ ਜੋ ਕੁਛ ਕਰ ਰਹੇ ਗੁਰੂ ਨਾਨਕ ਸਾਹਿਬ ਕਰ ਰਹੇ ਆ।
ਹਾਂ ਹਾਂ।
ਤੇ ਉਹੀ ਕਰ ਰਹੇ, ਅਸੀਂ ਤਾਂ ਕੁਝ ਨਹੀਂ ਕਰ ਰਹੇ।
ਠੀਕ ਹੈ ਜੀ ਭਾਈ ਸਾਹਿਬ, ਬੜਾ ਤੁਹਾਡਾ ਧੰਨਵਾਦ, ਸਮਾਂ ਕੱਢਿਆ, ਬਹੁਤ ਰੁਝੇਵਾਂ ਤੁਹਾਡਾ।
ਹਾਂਜੀ ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡੀ ਵੀ ਇਹ ਸੇਵਾ ਹੈ, ਤੁਹਾਡਾ ਵੀ ਇਹ ਸੰਯੋਗ ਆ, ਤੁਹਾਡਾ ਵੀ ਇਹ ਦਸਵੰਧ ਆ ਜਿਹੜੀ ਕਿ ਗੱਲ ਸੰਗਤਾਂ ਤੱਕ ਇਹ ਪਹੁੰਚਾਉਣੀ।
ਜੀ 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 ਜੀ,
ਤੇ ਜੇ ਕਹਿੰਦੇ ਹੁੰਦੇ ਸੰਗਤਾਂ ਦੇ ਸੰਯੋਗ ਨਾਲ ਹੀ ਇਹ ਸੇਵਾ ਚੱਲਦੀ ਹੈ ਨਾ ਜੀ।
ਬਿਲਕੁਲ ਬਿਲਕੁਲ।
ਤੇ ਜੇ ਕੋਈ ਵੱਧ ਚੜ੍ਹ ਕੇ ਸੰਯੋਗ ਕਰੂਗਾ ਤੇ ਉਹ ਜਿਹੜੀਆਂ ਸੇਵਾਵਾਂ ਉਹ ਜਲਦੀ ਸ਼ੁਰੂ ਹੋ ਜਾਣਗੀਆਂ।
ਜੀ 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 ਬਿਲਕੁਲ। ਤਾਂ ਸੰਗਤ ਨੂੰ ਵੀ ਅਪੀਲ ਹੈ ਕਿ ਜਿੱਥੇ ਜਦੋਂ ਇਨਸਾਨੀਅਤ ਦੇ ਲਈ ਕੋਈ ਕਾਰਜ ਹੋ ਰਿਹਾ ਤਾਂ ਵੱਧ ਚੜ੍ਹ ਕੇ ਮੈਨੂੰ ਲੱਗਦਾ ਅੱਗੇ ਆ ਕੇ ਆਪਣੀ ਦਸਮ ਜਿਹੜੀ ਦਸਾਂ ਨੌਆਂ ਦੀ ਕਿਰਤ ਦੇ ਵਿੱਚੋਂ ਕੁਝ ਦਸਵੰਧ ਦਾ ਹਿੱਸਾ ਜਿਹੜਾ ਮੈਨੂੰ ਲੱਗਦਾ ਪਾਉਣਾ ਚਾਹੀਦਾ। ਤਾਂ 50 ਗੱਡੀਆਂ ਰੋਜ਼ ਹਸਪਤਾਲਾਂ ਦੇ ਵਿੱਚ ਲੰਗਰ ਲੈ ਕੇ ਮਰੀਜ਼ਾਂ ਲਈ, ਮਰੀਜ਼ਾਂ ਦੇ ਪਰਿਵਾਰਾਂ ਦੇ ਲਈ ਲੈ ਕੇ ਜਾਂਦੀਆਂ ਨੇ। ਲੱਖਾਂ ਲੋਕ ਇੱਥੋਂ ਰੋਜ਼ ਲੰਗਰ ਛਕਦੇ ਨੇ ਔਰ ਪਿਛਲੇ ਕਈ ਸਾਲਾਂ ਤੋਂ ਇਹ ਸੇਵਾ ਨਿਰੰਤਰ ਚੱਲ ਰਹੀ ਹੈ। ਔਰ ਖਾਸ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਅਜਿਹਾ ਇੱਕ ਹਸਪੀਟਲ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਤਿਆਰ ਕੀਤਾ ਜਾਵੇਗਾ ਜਿੱਥੇ PGI level ਦੇ ਜਿਹੜਾ ਇਲਾਜ ਹੈ ਮਰੀਜ਼ਾਂ ਦਾ ਕੀਤਾ ਜਾਵੇਗਾ ਤੇ ਮਰੀਜ਼ਾਂ ਨੂੰ ਵੱਡੀ ਸਹੂਲਤ ਦਿੱਤੀ ਜਾਵੇਗੀ। ਫਿਲਹਾਲ ਜੇਕਰ ਤੁਸੀਂ ਵੀ ਇੱਥੇ ਆ ਕੇ ਸੇਵਾ ਦੇਖਣਾ ਚਾਹੁੰਦੇ ਹੋ, ਸੇਵਾ ਕਰਨਾ ਚਾਹੁੰਦੇ ਹੋ, ਟੀਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਤੇ ਮੈਂ ਸੰਸਥਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਰਿਹਾ। ਤੁਸੀਂ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਟੀਮ ਦੇ ਨਾਲ ਰਾਬਤਾ ਕਰ ਸਕਦੇ ਹੋ। ਫਿਲਹਾਲ ਬਣੇ ਰਹੋ On Punjabi tv ਦੇ ਨਾਲ।